ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetan kashyap ਤੇ ਇੱਕ ਨਵਾਂ ਐਪੀਸੋਡ ਲੈ ਕੇ ਮੈਂ ਅਤੇ ਮੇਰੇ ਸਹਿਯੋਗੀ deepak agnihotri ਜੀ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਹੋਏ ਆ। ਸੋ ਗੱਲ ਕਰੀਏ ਆਪਾਂ ਮਾਫੀਏ ਦੀ। ਮਾਫੀਆ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ, ਚਾਹੇ ਲੱਕੜ ਮਾਫੀਆ ਹੋ ਸਕਦਾ ਹੈ, ਚਾਹੇ ਉਹ ਨਾਜਾਇਜ਼ mining ਵਾਲਾ ਮਾਫੀਆ ਹੋ ਸਕਦਾ ਹੈ। ਤਾਂ ਮਾਫੀਏ ਦਾ ਇੱਕੋ ਇੱਕ ਕੰਮ ਹੁੰਦਾ ਹੈ ਸਮਾਜ ਨੂੰ ਅਤੇ ਕੁਦਰਤ ਨੂੰ ਖੋਰਾ ਲਾਉਣ ਦਾ। ਪਰੰਤੂ ਦੁੱਖ ਉਦੋਂ ਹੁੰਦਾ ਹੈ ਜਦੋਂ ਇਹ ਸਾਰਾ ਕੁਝ ਪ੍ਰਸ਼ਾਸਨ ਦੀਆਂ ਨਜ਼ਰਾਂ ਦੇ ਵਿੱਚ ਹੁੰਦਾ ਹੋਇਆ ਵੀ ਸਰਕਾਰ ਅਤੇ ਪ੍ਰਸ਼ਾਸਨ ਕਾਰਵਾਈ ਕਰਨ ਤੋਂ ਕੰਨੀ ਕਤਰਾਉਂਦੇ ਹੋਣ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ hoshiarpur news ਦੀ ਟੀਮ ਮੌਜੂਦ ਹੈ ਪਿੰਡ ਬਾੜੀਆਂ ਵਿਖੇ। ਪਿੰਡ ਬਾੜੀਆਂ halka chabbewal ਦਾ ਇੱਕ ਅਜਿਹਾ ਪਿੰਡ ਹੈ ਜੋ ਕਿ halka chabbewal ਤੋਂ ਸਾਬਕਾ ਵਿਧਾਇਕ ਤੇ ਮੌਜੂਦਾ ਆਮ ਆਦਮੀ ਪਾਰਟੀ ਦੇ ਸਾਂਸਦ ਭਾਵ mp dr raaj kumar Chabbewal ਦਾ ਮਨਪਸੰਦ ਦਾ ਪਿੰਡ ਹੈ ਤੇ ਅਕਸਰ ਇਸ ਪਿੰਡ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਸੋ ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ chetan kashyap ਅਤੇ deepak agnihotri ਕਿਹੜੇ ਟਿੱਲੇ ਤੇ ਖੜੇ ਨੇ ਇੱਚੀ ਇੰਨੀ ਉੱਚੀ ਥਾਂ ਤੇ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪਿੰਡ ਬਾੜੀਆਂ ਦਾ ਇਹ ਰਕਬਾ ਹੈ ਜਿੱਥੇ ਨਾਜਾਇਜ਼ ਮਾਫੀਆ ਆਪਣੀਆਂ ਚੰਮਦੀਆਂ ਚਲਾ ਰਿਹਾ ਹੈ। ਕੈਮਰਾ ਪਰਸਨ ਨੂੰ ਕਹਾਂਗਾ ਕਿ ਥੋੜਾ ਜ਼ੂਮ ਆਊਟ ਵੀ ਕਰ ਦਿੱਤਾ ਜਾਵੇ ਤਾਂ ਦਿਖਾ ਦਿੱਤਾ ਜਾਵੇ ਅਸਲ ਮਾਇਨਿਆਂ ਦੇ ਵਿੱਚ ਆਪਣੇ ਆਲੇ ਦੁਆਲੇ ਦੀ ਤਸਵੀਰ। ਗੱਲਬਾਤ ਕਰ ਲੈਂਦੇ ਆ, deepak agnihotri ਜੀ ਮੌਜੂਦ ਨੇ। ਸੋ ਸ਼ੁਰੂਆਤ ਦੇ ਵਿੱਚ ਦੱਸ ਦੇਣਾ ਚਾਹੁੰਦਾ ਕਿ ਇਸੇ ਪਿੰਡ ਦੇ ਜੰਮਪਲ ਨੇ, ਇਸੇ ਪਿੰਡ ਦੇ ਵਿੱਚ ਇਹਨਾਂ ਨੇ ਆਪਣਾ ਬਚਪਨ, ਜਵਾਨੀ ਹੈ ਜਿਹੜੀ ਉਹ ਹੰਢਾਈ ਹੈ। ਦੀਪਕ ਜੀ, ਕਦੇ ਸੋਚਿਆ ਸੀ ਕਿ ਪਿੰਡ ਦੇ ਹਾਲਾਤ ਕਦੇ ਇਸ ਤਰ੍ਹਾਂ ਦੇ ਵੀ ਦੇਖਣੇ ਪੈਣਗੇ ਜੀ?
ਨਮਸਕਾਰ ਦੋਸਤੋ, hoshiarpur news ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਦੇਖੋ ਹਾਲਾਤ ਹੈ ਇਹ ਜਿਹੜਾ ਰਸਤੇ 'ਚ chetan ਜੀ ਅਸੀਂ ਲੈ ਕੇ ਆਏ ਆ, ਦਰਸ਼ਕਾਂ ਨੂੰ ਦੱਸ ਦਈਏ ਅਸੀਂ ਬਾਹੋਵਾਲ ਤੋਂ ਤੁਰੇ ਆ। ਬਾਹੋਵਾਲ, ਬੂੜੋਬਾੜੀ, ਛੋਟੀ ਬਾੜੀ, ਬਾੜੀਆਂ ਬੜੀਆਂ ਜਿਹਨੂੰ ਆਪਾਂ ਬਾੜੀਆਂ ਖੁਰਦ ਤੇ ਕਲਾਂ ਕਹਿੰਦੇ ਆ, ਕਲਾਂ ਕਹਿੰਦੇ ਆ, ਚੰਬਲਾ, ਨਮੋਲੀਆਂ, ਇੱਥੇ ਤੱਕ ਅਸੀਂ ਇਹ ਇੱਕ ਰਾਊਂਡ ਕੀਤਾ ਹੈ, ਜਿਸ ਦੇ ਵਿੱਚ ਇਹ ਜਿਹੜਾ ਬਾਬੇ ਦੇ ਬਾਗ ਦੇ ਨਾਲ ਜਿਹੜਾ ਇਹ ਇਹ ਰਸਤਾ ਹੈ, ਉੱਥੇ ਇਹ ਜਿਹੜੀ mining ਹੈ ਇਹ ਦੇਖ ਕੇ ਅੱਜ ਮੈਂ ਵੀ ਬੜੇ ਲੰਬੇ ਅਰਸੇ ਬਾਅਦ ਆਇਆ ਹਾਂ।
ਬੜੇ ਮੇਰਾ ਮਨ ਖਰਾਬ ਹੋਇਆ ਵੀ ਇੰਨੀ ਵੱਡੀ ਪੱਧਰ ਦੇ ਉੱਤੇ ਜਿਹੜੀ mining ਹੈ ਔਰ ਇਹ ਟਿੱਲੇ ਬਣਾ ਦਿੱਤੇ ਗਏ ਆ, ਉਹ ਦੇਖ ਕੇ ਬੜਾ ਦੁੱਖ ਲੱਗਾ chetan ਜੀ।
ਦੀਪਕ ਜੀ, ਇਹ ਪਿੰਡ ਬਾੜੀਆਂ ਕਲਾਂ ਤਾਂ ਇਸ ਤੋਂ ਆਪਾਂ ਪਿੱਛੇ ਪਿੰਡ ਦੇ ਵਿੱਚ ਆਏ ਆ ਬਾੜੀਆਂ ਖੁਰਦ।
ਜੀ ਜੀ।
ਇਹ ਦੋਹਾਂ ਪਿੰਡਾਂ ਨੂੰ ਜਿਹੜਾ ਵੱਡੇ ਪੱਧਰ ਤੇ ਜਿਹੜਾ ਉਹ ਖੋਰਾ ਲਾਇਆ ਜਾ ਰਿਹਾ ਹੈ ਕੁਦਰਤ ਦੇ ਜਿਹੜੇ ਵੈਰੀ ਨੇ, ਨਜਾਇਜ਼ mining ਮਾਫੀਆ। ਤੇ ਇਹ ਤਾਜ਼ੀਆਂ ਤਸਵੀਰਾਂ ਨੇ, ਕੋਈ ਪੁਰਾਣੀਆਂ ਤਸਵੀਰਾਂ ਨਹੀਂ ਨੇ। ਠੀਕ ਤੁਸੀਂ ਜਿੱਥੇ ਸਾਡੇ ਕੈਮਰਾ ਪਰਸਨ ਸਾਹਿਬ ਹਰਪ੍ਰੀਤ ਜੀ ਖੜੇ ਨੇ, ਤਾਂ ਉਹਨਾਂ ਪੈਰਾਂ ਦੇ ਵਿੱਚ ਆਪ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਤਾਜ਼ੇ ਨਿਸ਼ਾਨ ਨੇ, ਚਾਹੇ ਇਹ ਜੇਸੀਬੀ ਮਸ਼ੀਨ ਦੇ ਵੀ ਹੋ ਸਕਦੇ ਨੇ, ਇਹ ਟਰੈਕਟਰ ਦੇ ਵੀ ਹੋ ਸਕਦੇ ਨੇ ਜੀ।
ਦੇਖੋ chetan ਜੀ, mining ਦੀ ਗੱਲ ਕਰੋ ਤੁਸੀਂ, ਆ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਆ ਜਾਨਵਰ ਜਿਹੜੇ ਆ ਬਾਹਰ ਘੁੰਮਦੇ ਪਏ ਆ, ਇਹਨਾਂ ਨੂੰ ਦਿਖਾਏ ਜਾਣ ਹੋ ਕੀ ਰਿਹਾ ਹੈਗਾ।
ਪੰਛੀ, ਬਿਲਕੁਲ,
ਇਹ ਦਰਖਤਾਂ ਤੇ ਰਹਿਣ ਵਾਲੇ ਜਾਨਵਰ ਹੈ ਜਿਹੜੇ ਇਸ ਵੇਲੇ ਧੁੱਪ 'ਚ ਇਹ ਕੁਲਕਰਾਹਟ ਰਹੇ ਹੈ, ਸ਼ਾਇਦ ਸਾਨੂੰ ਦੇਖ ਕੇ ਫਿਰ ਚਹਿਚਹਾਟ ਇਸ ਕਰਕੇ ਕਰ ਰਹੇ ਆ ਕਿ ਇਹਨਾਂ ਨੂੰ ਲੱਗਦਾ ਫਿਰ ਇਹ ਜਿਹੜੇ ਆ ਇਹ ਰੋਣਾ ਰੋਂਦੇ ਆ ਵੀ ਸਾਨੂੰ ਇਹ ਜਿਹੜਾ ਹੈ ਇਹ ਫਿਰ ਕੁਝ ਕਰਨ ਲਈ ਆਏ ਆ।
ਦੁੱਖੜਾ ਰੋਂਦੇ ਹੋਣਗੇ ਸ਼ਾਇਦ ਆਪਣਾ, ਹੈ ਨਾ ਜੀ।
ਤੁਸੀਂ ਦੇਖੋ ਦਰਖਤਾਂ ਦੇ ਉੱਤੋਂ ਉੱਤਰ ਕੇ ਇਹਨਾਂ ਨੇ ਘਰ ਜਿਹੜੇ ਆ ਉਹ mining ਵਾਲਿਆਂ ਵੱਲੋਂ ਬਣਾਈ ਗਈ ਦੂਸਰੀ ਦੇ ਵਿੱਚ ਘਰ ਬਣਾਏ ਹੈਗੇ ਆ, ਪਰ ਰੋਜ਼ ਸਵੇਰੇ ਇਹਨਾਂ ਦਾ ਘਰ ਟਿੱਠ ਜਾਂਦਾ ਹੈ, ਰੋਜ਼ ਮਿਹਨਤ ਕਰਕੇ ਫੇਰ ਬਣਾਉਂਦੇ ਆ। ਔਰ ਬੜਾ ਦੁੱਖ ਹੋ ਰਿਹਾ ਵੀ ਕੁਦਰਤ ਦਾ ਨਿਜ਼ਾਮ, ਕੁਦਰਤ ਦੇ ਨਾਲ ਜਿਹੜੀ ਖੇਡ ਹੈ ਉਹ ਇੱਥੇ ਖਤਮ ਕੀਤੀ ਜਾ ਰਹੀ ਆ ਔਰ ਕੁਦਰਤ ਨੂੰ ਐਡਾ ਵੱਡਾ ਠੋਰਾ। ਔਰ ਮੈਂ ਖੁਦ ਅੱਜ ਬੜਾ ਮੇਰੀਆਂ ਅੱਖਾਂ ਜਿਹੜੀਆਂ ਸ਼ਰਮ ਨਾਲ ਝੁਕ ਗਈਆਂ ਤੇ mining ਨੂੰ ਰੋਕਣ ਲਈ mining ਤੋਂ ਵੀਹ ਹਜ਼ਾਰ ਕਰੋੜ ਦਾ ਮਾਲੀਆ ਇਕੱਠਾ ਕਰਨ ਦਾ ਦਾਅਵਾ ਕਰਕੇ ਸੱਤਾ ਜਾਣ ਵਾਲੀ ਸਰਕਾਰ ਦੇ ਹਾਲ ਦੇ ਜਿਹੜਾ ਹੈਗਾ ਰਾਜ ਦੇ ਵਿੱਚ mining ਹੋਰ ਵੀ ਵਧੀ ਆ।
ਵਾਲੀ ਸਰਕਾਰ ਹੈ ਜਿਹੜੀ ਅਜੇ ਜੀ। ਦੀਪਕ ਜੀ, ਨੁਕਸਾਨ ਪਿੰਡ ਵਾਸੀਆਂ ਨਾਲ ਅਸੀਂ ਗੱਲ ਕੀਤੀ ਹੈ, ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ ਪਿੰਡ ਵਾਸੀ ਰੋਂਦੇ ਨੇ, ਕਹਿੰਦੇ ਆਲੇ ਦੁਆਲੇ ਘਰ ਨੇ, ਕੱਲ੍ਹ ਨੂੰ ਬਰਸਾਤਾਂ ਹੋਣਗੀਆਂ, ਇਹ ਪਾਣੀ ਦੇ ਨਾਲ ਭਰ ਜਾਣਗੇ, ਸਾਡੇ ਬੱਚੇ ਆ ਜਿਨ੍ਹਾਂ ਨੇ ਆਪਣਾ ਬਚਪਨ ਇਹਨਾਂ ਚੋਆਂ ਦੇ ਵਿੱਚ ਖੇਡ ਵੇਤ ਕੇ ਬਤੀਤ ਕਰਨਾ, ਕੱਲ੍ਹ ਨੂੰ ਉਹ ਮਰ ਗਿਆ ਤਾਂ ਉਹਦੇ ਲਈ ਕੌਣ ਜ਼ਿੰਮੇਵਾਰ ਹੋਵੇਗਾ ਜੀ?
ਦੇਖੋ, ਪ੍ਰਸ਼ਾਸਨ ਨੂੰ ਆ ਕੰਪਲੇਂਟਸ ਕਰਨੋਂ ਵੀ ਹਟ ਗਏ ਆ ਲੋਕ, ਕਿਉਂਕਿ ਸੁਣਵਾਈ ਨਹੀਂ ਹੁੰਦੀ ਹੈਗੀ ਆ। ਸੁਣਵਾਈ ਜਿਹੜੀ ਆ ਉਹ ਹੋਣੀ ਬੰਦ ਹੋ ਗਈ ਆ। ਤੁਸੀਂ ਹੁਣ ਅੰਦਾਜ਼ਾ ਲਾ ਲਓ, ਇਹ ਪਿੱਛੇ ਕੁਛ ਘਰ ਬਸ ਗਏ ਹੈਗੇ ਆ, ਚਾਹੇ ਉਹ ਖੁੱਲੇ ਦੇ ਵਿੱਚ ਘਰ ਜਿਹੜੇ ਬਸੇ ਹੈਗੇ ਆ, ਉਹ ਘਰਾਂ ਦੇ ਵਿੱਚ ਜੇ ਹੁਣ ਜਿਸ ਤਰ੍ਹਾਂ ਬਿਲਕੁਲ ਆ ਉਹਨਾਂ ਦੇ ਘਰ ਵਾਲਿਆਂ ਦੇ ਢੇਰਾਂ ਤੱਕ ਇਹ ਜਿਹੜੀ mining ਹੋ ਗਈ ਆ, ਕੱਲ ਨੂੰ ਬਰਸਾਤ ਨੂੰ ਪਾਣੀ ਆਂਦਾ, ਇਹ ਜਿਸਲੇ ਭਰਨਾ ਹੈਗਾ ਆ ਤੇ ਬਹੁਤ ਵੱਡਾ ਨੁਕਸਾਨ ਕਿਤੇ ਨਾ ਕਿਤੇ ਇਹ ਜ਼ਰੂਰ ਹੋਊਗਾ। ਪਿਛਲੇ ਸਾਲ ਵੀ ਇਹਨਾਂ ਹੀ ਚੋਆਂ ਦੇ ਵਿੱਚ ਕੋਈ ਦਰਜਨ ਦੇ ਕਰੀਬ ਜਿਹੜੇ ਆ ਪਸ਼ੂ ਉਹ ਪਾਣੀ 'ਚ ਡੁੱਬ ਕੇ ਮਰ ਚੁੱਕੇ ਆ।
ਜੀ। ਪਰ ਦੀਪਕ ਜੀ, ਦੁਖਾਂਤ ਇਸ ਤਰ੍ਹਾਂ ਦਾ ਜਿਹੜਾ ਦੁਖਾਂਤ ਹੈ, ਇਹ ਸਾਨੂੰ ਇਹ ਮੁਕੇਰੀਆਂ ਹਾਜੀਪੁਰ ਵੱਲ ਵੇਖਣ ਨੂੰ ਮਿਲਦਾ ਸੀਗਾ। ਮੈਨੂੰ ਲੱਗਦਾ ਕਿ ਹੁਣ ਹੁਸ਼ਿਆਰਪੁਰ ਵੀ ਹੈ ਜਿਹੜਾ halka chabbewal, ਉਹ ਵੀ ਉਸ ਦੁਖਾਂਤ ਤੋਂ ਕੋਈ ਜ਼ਿਆਦਾ ਪਿੱਛੇ ਨਹੀਂ ਰਿਹਾ ਜੀ।
ਦੇਖੋ chetan ਜੀ, ਇਹ ਤੁਹਾਨੂੰ ਮੈਂ ਇਸ ਹਲਕੇ ਦਾ ਇੱਕ ਪਾਸਾ ਦਿਖਾਇਆ, ਬਾਹੋਵਾਲ ਤੋਂ ਚੱਲ ਕੇ ਬੂੜੋਬਾੜੀ, ਬਾੜੀਆਂ ਖੁਰਦ, ਬਾੜੀਆਂ ਕਲਾਂ, ਚੰਬਲਾ, ਨਮੋਲੀਆਂ ਤੱਕ ਦਾ ਜਿਹੜਾ ਹੈ ਮੈਂ ਤੁਹਾਨੂੰ ਇਹ ਰਕਬਾ ਦਿਖਾਇਆ ਹੈ। ਇਸ ਦੇ ਇਸ mining ਦਾ ਜਿਹੜਾ ਦੂਸਰਾ ਪੱਖ ਹੈ, ਆਪਾਂ ਤੁਹਾਨੂੰ chabbewal ਦੇ ਹਲਕੇ ਤੋਂ ਜਿਹੜਾ ਨੀਤ ਨੀਤਪੁਰ, ਸੈਦਪੁਰ, ਮੱਖਣਗੜ੍ਹ ਵਾਲਾ ਪਾਸਾ ਦਿਖਾਵਾਂਗੇ। ਉੱਧਰ ਵੀ ਇਸ ਤੋਂ ਵੀ ਵੱਡਾ ਹਾਲ ਹੈ। ਹਰ ਚੋਅ ਦੇ ਵਿੱਚ ਜਿਹੜਾ ਹੈ ਉਹ ਹੁਣ ਤੁਸੀਂ ਅੰਦਾਜ਼ਾ ਲਾ ਲਓ, ਬਰਸਾਤਾਂ ਨੂੰ ਪਾਣੀ ਆਊਗਾ, ਨਿਕਲਣ ਨੂੰ ਜਗ੍ਹਾ ਨਹੀਂ ਰੱਖਣੀ, ਕੋਈ ਪਸ਼ੂ ਚਰਦਾ ਆਇਆ, ਕੁਛ ਆਇਆ, ਉਹ ਨੁਕਸਾਨ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ।
ਕਿਉਂਕਿ ਪਸ਼ੂਆਂ ਨੂੰ ਪਸ਼ੂ ਪਸ਼ੂਆਂ ਨੂੰ ਥੋੜੀ ਪਤਾ ਜੀ, ਪੰਛੀ ਤਾਂ ਉੱਡ ਉੱਡ ਕੇ ਆਪਣਾ ਰਾਹ ਦੇਖ ਲੈਂਦੇ ਨੇ, ਪਸ਼ੂਆਂ ਨੂੰ ਥੋੜੀ ਪਤਾ ਕਿ ਅੱਗੇ ਇੱਥੇ ਧਰਤੀ ਹੈਗੀ ਹੈ, ਜ਼ਮੀਨ ਬੰਜਰ ਹੈ ਜਾਂ ਕੀ ਹੈ। ਉਹ ਡੁੱਬਦੇ ਨੇ ਹਰ ਸਾਲ, ਆਪਾਂ ਕਵਰਿੰਗ ਵੀ ਕਰਦੇ ਹਾਂ, ਕਿਸੇ ਦੇ ਦਸ ਪਸ਼ੂ ਮਰ ਜਾਂਦੇ ਨੇ, ਕਿਸੇ ਦੇ ਅੱਠ ਪਸ਼ੂ ਮਰ ਜਾਂਦੇ ਨੇ, ਕਿਸੇ ਦੇ ਦੋ ਪਸ਼ੂ ਮਰ ਜਾਂਦੇ ਨੇ। ਮਰਦੇ ਉਹਨਾਂ ਲੋਕਾਂ ਦੇ ਜਿਨ੍ਹਾਂ ਵਿਚਾਰਿਆਂ ਦਾ ਪਸ਼ੂਆਂ ਦੇ ਸਿਰ ਤੇ ਗੁਜ਼ਾਰਾ ਹੁੰਦਾ ਹੈ ਜੀ।
ਬਿਲਕੁਲ ਜੀ, ਕਿਉਂਕਿ ਜਿਹੜੇ ਪਸ਼ੂ ਆ, ਪਸ਼ੂ ਚਾਰਨ ਦਾ ਕੰਮ ਕਰਦੇ ਆ, ਮਵੇਸ਼ੀ ਹੈਗੇ ਆ, ਉਹ ਜਿਸਲੇ ਪਸ਼ੂ ਲੈ ਕੇ ਆਉਂਦੇ ਆ ਤਾਂ ਉਹ ਆਪ ਤੇ ਵਿਚਾਰੇ ਇੱਕ ਜਗ੍ਹਾ ਬੈਠ ਜਾਂਦੇ, ਪਸ਼ੂ ਖੁੱਲਾ ਦੇਖ ਕੇ ਉਹ ਛੱਡ ਦਿੰਦੇ, ਔਰ ਪਾਣੀ ਦੀ ਚਾਹਤ ਦੇ ਵਿੱਚ ਜਿਸਲੇ ਉਹ ਆਉਂਦੇ ਆ ਤੇ ਪਸ਼ੂ ਡਿੱਗ, ਕਈ ਵਾਰ ਪਸ਼ੂ ਇਹ ਸੁੱਕੇ ਦੇ ਵਿੱਚ ਵੀ ਇੱਥੋਂ ਡਿੱਗ ਕੇ ਸੱਟਾਂ ਖਾ ਚੁੱਕੇ ਆ ਤੇ ਅਪਾਹਜ ਵੀ ਹੋਏ ਆ ਤੇ ਮਰੇ ਵੀ ਹੈਗੇ ਆ।
ਜੀ
ਔਰ ਬੜੇ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਔਰ ਦੱਸਿਆ ਵੀ ਜਾ ਰਿਹਾ ਦੁੱਖ ਨਾਲ ਕਿ mining ਦਾ ਹਾਲ ਜਿਹੜਾ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਇਸ ਕਸਬੇ ਦੇ ਵਿੱਚ, ਇਸ ਰਕਬੇ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਿਹਾ।
ਦੇਖੋ, ਬੜੇ ਦੁੱਖ ਦੀ ਗੱਲ ਜਿਵੇਂ ਕਿ ਤੁਸੀਂ ਦੱਸਿਆ, ਇਹ ਅਸੀਂ ਹੱਥਾਂ ਦੇ ਵਿੱਚ ਚੱਕਦੇ ਹਾਂ ਤਾਂ ਇਹ ਇਹ ਸੋਨਾ ਹੈ ਜੀ ਸਾਡੀ ਧਰਤੀ ਦਾ, ਇਹਦੇ ਸਿਰ ਤੇ ਹਰ ਇੱਕ ਵਿਕਾਸ ਕੰਮ ਜਿਹੜਾ ਉਹ ਖੜਦਾ ਹੈ ਜੀ, ਇਹ ਤੋਂ ਸ਼ੁਰੂਆਤ ਹੁੰਦੀ ਹੈ। ਵੱਖ-ਵੱਖ ਸਰਕਾਰਾਂ ਦੀ ਆਪਾਂ ਗੱਲ ਕਰ ਲਈਏ, ਆਪਾਂ ਕਾਂਗਰਸ ਸਰਕਾਰ ਦੀ ਗੱਲ ਕਰ ਲਈਏ, ਨਵਜੋਤ ਸਿੰਘ ਸਿੱਧੂ ਹੁਣੇ ਜਦੋਂ ਵਜ਼ੀਰ ਸੀਗਾ ਕਾਂਗਰਸ ਦੇ ਵਿੱਚ ਤਾਂ ਉਦੋਂ ਤੇਲੰਗਾਨਾ ਦਾ ਸ਼ਾਇਦ ਉਹ ਦੌਰਾ ਕਰਨ ਗਏ ਸੀਗੇ, ਤਾਂ ਉੱਥੋਂ ਦੀ mining ਪਾਲਿਸੀ ਨੂੰ ਸ਼ਾਇਦ ਦੀਪਕ ਜੀ ਮੈਨੂੰ ਯਾਦ ਆ ਰਿਹਾ ਉਹਨਾਂ ਨੇ ਕਾਪੀ ਕੀਤਾ ਸੀਗਾ ਕਿ ਅਸੀਂ ਤੇਲੰਗਾਨਾ ਵਾਲੀ ਜਿਹੜੀ ਉਹ mining ਪਾਲਿਸੀ ਲੈ ਕੇ ਆਵਾਂਗੇ। ਚਲੋ ਸਰਕਾਰ ਨਹੀਂ ਆਈ ਉਦੋਂ, ਜਦੋਂ ਸੀਗੀ ਉਹਨਾਂ ਦੀਆਂ ਨਹੀਂ ਚੱਲੀਆਂ ਚੰਮਦੀਆਂ। ਉਸ ਤੋਂ ਬਾਅਦ ਅਸੀਂ ਆਮ ਆਦਮੀ ਪਾਰਟੀ ਵਾਲਿਆਂ ਦੀ ਗੱਲ ਕਰ ਲਈਏ, ਅਰਵਿੰਦ ਕੇਜਰੀਵਾਲ ਤੇ bhagwant mann ਇਹ ਵੱਡੇ ਜਿਹੜੇ ਮੀਡੀਆ ਦੇ ਸਟੇਜਾਂ ਤੇ, ਜਿਹੜੇ ਵੱਡੇ ਮੀਡੀਆ ਅਦਾਰੇ ਨੇ ਉਹਨਾਂ ਸਟੇਜਾਂ ਤੋਂ ਜਿਹੜੇ ਸੰਬੋਧਨ ਕਰਦੇ ਹੁੰਦੇ ਸੀ ਕਿ ਅਸੀਂ ਹਜ਼ਾਰਾਂ ਕਰੋੜ ਰੁਪਏ ਮਾਲੀਆ ਜਿਹੜਾ ਇਕੱਲਾ mining ਤੋਂ ਇਕੱਤਰ ਕਰ ਲਵਾਂਗੇ। ਮਾਲੀਆ ਦਾ ਚਲੋ ਕੀ ਆਉਣਾ ਸੀਗਾ, ਜਿਹੜੀ ਕੁਦਰਤ ਹੈਗੀ ਉਹਨੂੰ ਵੀ ਬਚਾਉਣ ਦੇ ਵਿੱਚ ਬੁਰੀ ਤਰ੍ਹਾਂ ਫੇਲ ਸਾਬਤ ਹੋ ਰਹੇ ਨੇ। ਨਾਲ ਹੀ ਮੈਂ ਇੱਕ ਹੋਰ ਸਵਾਲ ਐਡ ਕਰ ਰਿਹਾ, ਉਹ ਵੀ ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਕਿਸੇ mp ਦਾ ਮਨਪਸੰਦ ਦਾ ਪਿੰਡ ਹੋਵੇ ਜੀ।
ਦੇਖੋ chetan ਜੀ, ਨਸ਼ਾ ਸ਼ਬਦ ਹੈ, ਨਸ਼ਾ ਭ੍ਰਿਸ਼ਟਾਚਾਰ ਦਾ ਵੀ ਆ ਪੰਜਾਬ ਦੇ ਵਿੱਚ। ਨਸ਼ਾ ਜਿਹੜਾ ਹੈ ਉਹ ਸਰੀਰਕ ਤੌਰ ਤੇ ਨੌਜਵਾਨੀ ਨੂੰ ਵੀ ਚਿੰਬੜਿਆ ਹੈ। ਇਹ ਵੀ ਜਿਹੜਾ mining ਦਾ ਨਸ਼ਾ ਹੀ ਹੈ ਜਿਹੜਾ ਲੋਕਾਂ ਨੂੰ ਚਿੰਬੜ ਚੁੱਕਾ ਹੈ, ਔਰ ਇਸ ਦੇ ਵਿੱਚ ਲਾਗਤ ਕੁਛ ਨਹੀਂ ਹੈ, ਪ੍ਰੋਫਿਟ ਜ਼ਿਆਦਾ ਹੈ। ਦੇਖੋ, ਇਹ ਜਿਹੜੇ ਬਾੜੀਆਂ ਖੁਰਦ ਤੇ ਬਾੜੀਆਂ ਕਲਾਂ ਹਮੇਸ਼ਾ ਹੀ ਡਾਕਟਰ ਰਾਜ ਉਹਨਾਂ ਦੇ ਚਹੇਤੇ ਰਹੇ ਆ, ਔਰ ਉਹਨਾਂ ਨੇ ਇਸ ਦੇ ਉੱਤੇ ਬੜੇ ਵੱਡੇ ਵਾਅਦੇ ਵੀ ਕੀਤੇ, ਦਾਅਵੇ ਵੀ ਕੀਤੇ। ਤੇਲੰਗਾਨਾ ਪਾਲਿਸੀ ਤਾਂ ਇੱਕ ਪਾਸੇ ਰਹਿ ਗਈ ਆ, ਤੇ ਤੁਸੀਂ ਹਾਲ ਦੇਖ ਲਓ ਜੀ। ਤੇ ਅਗਰ ਆਉਣ ਵਾਲੇ ਹੋਰ ਦੋ ਸਾਲਾਂ ਦੇ ਵਿੱਚ ਇਹਨੂੰ ਨੱਥ ਨਾ ਪਈ ਤੇ ਇਹ ਜਿਹੜਾ mining ਹੈ ਇੱਕ ਬਹੁਤ ਵੱਡਾ ਨਾ ਸਿਰਫ ਕੁਦਰਤ ਬਲਕਿ ਮਨੁੱਖ ਦੇ ਨਾਲ ਵੀ ਖਿਲਵਾੜ ਕਰਨ ਜਾ ਰਿਹਾ।
ਜੀ। ਸੋ ਪਿੰਡ ਵਾਸੀਆਂ ਦੀ ਆਪਾਂ ਦੀਪਕ ਜੀ ਗੱਲ ਕਰ ਲਈਏ, ਪਿੰਡ ਵਾਸੀ ਤਾਂ ਇੱਥੋਂ ਤੱਕ ਆ ਕਹਿੰਦੇ ਸਾਡੀ ਸੁਣਨੀ ਕਿਹਨੇ ਆ, ਕਿਹਦੇ ਕੋਲ ਜਾਈਏ, ਕਹਿੰਦੇ ਹੁਣ ਤੁਸੀਂ ਆਏ ਆ, ਹੁਣ ਅਸੀਂ ਸ਼ਿਕਾਇਤਾਂ ਵੀ ਕਰ ਲਵਾਂਗੇ। ਮਤਲਬ ਕਿ ਲੋਕਾਂ ਦੀ ਜਿਹੜੀ ਉਮੀਦ ਹੈ ਉਹ ਟੁੱਟ ਚੁੱਕੀ ਹੈ ਜੀ। ਕਹਿੰਦੇ ਕਿੱਥੇ ਜਾ ਕੇ ਦੁੱਖੜਾ ਰੋਈਏ, ਸਾਡੀ ਕਹਿੰਦੇ ਕਿਹੜਾ ਕੋਈ ਸੁਣਦਾ।
ਬਿਲਕੁਲ ਬਿਲਕੁਲ chetan ਜੀ, ਅੱਗੇ ਜਦੋਂ ਕਿਸੇ ਨੇ ਰਿਸ਼ਵਤ ਦਿੱਤੀ ਹੁੰਦੀ ਸੀ ਤੇ ਉਹ ਮੂੰਹ ਲੁਕਾਉਂਦਾ ਹੁੰਦਾ ਸੀਗਾ ਵੀ ਮੈਂ ਰਿਸ਼ਵਤ ਦਿੱਤੀ ਆ, ਮੇਰਾ ਪਤਾ ਨਾ ਲੱਗ ਜਾਵੇ। ਹੁਣ ਤੁਸੀਂ ਦੇਖ ਲਓ ਵੀ ਪਿੰਡ ਵਾਸੀ ਦੱਸਦੇ ਆ, ਉਹ ਪੰਚਾਇਤ 'ਚ ਹੀ ਕਹਿ ਗਿਆ ਇੱਕ ਲੱਖ ਅੱਠ ਹਜ਼ਾਰ ਰੁਪਈਆ ਅਸੀਂ ਜਿਹੜਾ ਹੈਗਾ ਉਹ ਅਸੀਂ ਦਿੰਨੇ ਆ, ਮਹੀਨਾ ਦਿੰਨੇ ਆ, ਕਿਹਨੂੰ ਦਿੰਨੇ ਆ ਇਹ ਨਹੀਂ ਪਤਾ। ਪੰਚਾਇਤ ਦੇ ਵਿੱਚ ਸ਼ਰੇਆਮ ਉਹ ਐਕਸੈਪਟ ਕਰੀ ਜਾ ਰਿਹਾ ਔਰ ਇੱਕ ਲੱਖ ਉਹਨਾਂ ਦੇ ਦੱਸਣ ਮੁਤਾਬਕ, ਪੰਚਾਇਤ ਸਰਪੰਚ ਮੁਤਾਬਕ ਆ ਇੱਕ ਲੱਖ ਅੱਠ ਹਜ਼ਾਰ ਅਗਰ ਉਹਨਾਂ ਨੇ ਕਿਸੇ ਨੂੰ ਦਿੱਤਾ ਹੈਗਾ ਆ ਤੇ ਇੱਕ ਲੱਖ ਅੱਠ ਹਜ਼ਾਰ ਤੋਂ ਬਾਅਦ ਹੁਣ ਤੁਸੀਂ ਦੇਖ ਲਓ ਉਹਦੇ ਉੱਪਰ ਉਹਨੇ ਕਿੰਨਾ ਕਮਾਉਣਾ ਹੈ।
ਨਾ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ, ਪੰਚਾਇਤ ਪੰਚਾਇਤ ਮੈਂਬਰ ਦੇ, ਬਿਲਕੁਲ
ਇੱਕ ਮਹੀਨਾ ਅਗਰ ਸਾਲ ਭਰ ਇਹ ਚੱਲਦਾ ਹੈਗਾ ਤੇ ਬਾਰਾਂ ਅੱਠ ਛਿਆਨਵੇਂ, ਬਾਰਾਂ ਲੱਖ ਛਿਆਨਵੇਂ ਹਜ਼ਾਰ, ਤੇਰਾਂ ਲੱਖ ਦੇ ਕਰੀਬ ਹੈ। ਉਹ ਕੋਈ ਨਾ ਕੋਈ ਅਫਸਰ ਜਾਂ ਨੌਕਰਸ਼ਾਹੀ ਨੂੰ ਚਲਾ ਗਿਆ ਤੇ ਤੇਰਾਂ ਲੱਖ ਦਾ ਪੱਚੀ ਲੱਖ ਜਿਹੜਾ ਹੈ ਉਹਨਾਂ ਨੇ ਸਾਲ ਦੇ ਵਿੱਚ ਆਪਣਾ ਬਣਾਉਣਾ ਹੈ। ਔਰ ਇਹੀ ਚੱਲਣ ਹੈ ਔਰ ਇਹ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ।
ਦੇਖੋ ਇਹ ਜਿਵੇਂ ਆ ਕੰਢੇ ਤੇ ਦਰਖਤ ਲੱਗਿਆ ਹੋਇਆ, ਮੈਨੂੰ ਲੱਗਦਾ ਹੋਰ ਇੱਕ ਟੱਕ ਵੱਜਣਾ, ਜੇ ਅਸੀਂ ਹੋਰ ਅੱਧਾ ਘੰਟਾ ਨਾ ਆਉਂਦੇ ਮੈਨੂੰ ਲੱਗਦਾ ਇਹ ਵੀ ਵੱਢ ਹੋ ਜਾਣਾ ਸੀਗਾ, ਕਿਉਂਕਿ ਇੱਕ ਉਹ ਟਰਾਲੀ ਵਾਲਾ ਦੌੜਿਆ ਵੀ ਸਾਨੂੰ ਦੇਖ ਕੇ ਹੈ ਨਾ।
ਦੇਖੋ
ਚਲੋ ਉੱਥੇ ਉੱਥੇ ਸ਼ੋਟ ਨਹੀਂ ਲੈ ਸਕੇ, ਸਫਲ ਨਹੀਂ ਹੋਏ।
ਦੇਖੋ ਤੁਹਾਡੇ ਸਾਹਮਣੇ ਆ, ਜਦੋਂ ਅਸੀਂ ਆਏ ਆ ਤੇ ਇੱਕ ਟਰਾਲੀ ਵਾਲਾ ਚਲਾ ਗਿਆ, ਉਹ ਰੇਤਾ ਹੀ ਲੈਣ ਆਇਆ ਸੀਗਾ।
ਬਿਲਕੁਲ
ਤੁਸੀਂ ਦਰਖਤ ਦੇਖ ਰਹੇ ਆ ਵੀ ਡਿੱਗ ਰਹੇ ਆ। ਬਚਪਨ 'ਚ ਜਦੋਂ ਅਸੀਂ ਆਉਂਦੇ ਹੁੰਦੇ ਸੀ ਇੱਥੋਂ ਲੰਘਣਾ ਬੜਾ ਔਖਾ ਹੁੰਦਾ ਸੀ, ਲੰਘ ਨਹੀਂ ਸੀ ਹੁੰਦਾ। ਤੁਸੀਂ ਆ ਛੋਟੇ ਛੋਟੀਆਂ ਸਾਰਖਾਂ ਆ, ਜਾਨਵਰਾਂ ਨੂੰ ਦੇਖ ਲਓ ਆ, ਉਹਨਾਂ ਨੂੰ ਰੋਜ਼ ਘਰ ਬਣਾਉਣੇ ਪੈ ਰਹੇ ਆ, ਰੋਜ਼ ਉਹਨਾਂ ਦੇ ਘਰ ਢੱਠੇ ਜਾ ਰਹੇ ਆ। ਦਰਖਤਾਂ ਦੀ ਜਿਹੜੀ ਵਢਾਈ ਆ ਪਲਿਆ ਹੈ, ਹੁਣ ਤੁਸੀਂ ਦੇਖ ਲਓ ਵੀ ਜ਼ਮੀਨ ਖੋਦੀ ਹੋਣ ਕਰਕੇ ਸੁੱਕ ਗਿਆ, ਸੁੱਕਣ ਦੇ ਬਾਅਦ ਖੁਦਾਈ ਤੋਂ ਬਾਅਦ ਡਿੱਗ ਪੈਣਾ।
ਬਿਲਕੁਲ। ਇੱਕ ਥੋੜਾ ਇਹ ਜੇਕਰ ਆਪਾਂ ਇਹ ਵੀ ਤਸਵੀਰ ਦੇਖ ਲਈਏ ਥੋੜਾ ਕਲੋਜ਼ ਆ ਕੇ, ਇਹ ਹਰਪ੍ਰੀਤ ਜੀ ਦਿਖਾ ਦਿਓ। ਇਹ ਦੇਖ ਲਓ, ਇਹ ਦਰਖਤ ਦੀ ਟਾਹਣੀ ਹੈ ਜਿਹੜੀ ਇਹ ਵਿੱਚੋਂ ਲੰਘੀ ਹੋਈ ਹੈ। ਕਿਸੇ ਨਾ ਕਿਸੇ ਟਾਈਮ ਇਹਨੇ ਇਹ ਜਾਂ ਤਾਂ ਦਰਖਤ ਦਾ ਦਰਖਤ ਹੋਵੇਗਾ ਜਾਂ ਦਰਖਤ ਦਾ ਰੂਪ ਧਾਰਨਾ ਹੋਵੇਗਾ। ਦੀਪਕ ਜੀ, ਕੁਦਰਤ ਨੂੰ ਅਸੀਂ ਖੋਰਾ ਲਾਵਾਂਗੇ, ਕੁਦਰਤ ਆਪਣੀ ਭਾਜੀ ਮੋੜਦੀ ਹੈ ਜੀ, ਪਰ ਉਹਦਾ ਉਹਦਾ ਇੱਕ ਦੁਖਾਂਤ ਕੀ ਹੈ, ਉਹ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਜੀ, ਅਫਸਰ ਤੇ ਸਿਆਸਤਦਾਨ ਨੂੰ ਫਿਰ ਬਚ ਜਾਂਦੇ ਨੇ।
ਬਿਲਕੁਲ ਮੋੜਦੀ ਆ ਜੀ, ਤੁਸੀਂ ਪਿਛਲੇ ਸਾਲ ਦੇਖਿਆ ਵੀ ਆ। ਤੁਸੀਂ ਉਹ ਲੱਕੜ ਪਈ ਆ, ਉਹ ਦੇਖੋ ਕਿੱਡਾ ਮੋਟਾ ਟਾਹਣਾ ਪਿਆ, ਉਹ ਕਿਤੇ ਨਾ ਕਿਤੇ ਹੈਗਾ ਹੀ ਆ।
ਉਹਦਾ ਕਿੱਡਾ ਮੋਟਾ ਟਾਹਣਾ ਮੋਛਾ। ਹਾਂਜੀ,
ਕੁਦਰਤ ਨੇ ਭਾਜੀ ਮਨੁੱਖ ਨੂੰ ਜਿਹੜੀ ਆ ਮੋੜਨੀ ਹੈਗੀ ਆ, ਉਹ ਦੇਖ ਲਓ ਤੁਸੀਂ। ਤੇ ਇਹ ਉਹ ਹੋਰ ਵੀ ਛੋਟੀ ਛੋਟੀਆਂ ਲੱਕੜਾਂ ਹੈ, ਉਹ ਦਰਖਤ ਇੱਥੋਂ ਵੱਡ।
ਇਹ ਕੋਈ ਬਹੁਤੀ ਪੁਰਾਣੀ ਤਾਂ ਇਹ ਅਗਨੀਹੋਤਰੀ ਜੀ ਹੈ ਨਹੀਂ, ਇਹ ਤਾਜ਼ੀਆਂ ਤਸਵੀਰਾਂ ਜਿਹੜੀਆਂ ਤੇ ਤਾਜ਼ੀ mining ਹੋਈ ਹੈ, ਕਿਉਂਕਿ ਹਜੇ ਤੱਕ ਜਿਹੜਾ ਇਸ ਚੋਅ ਦੇ ਵਿੱਚ ਉਹ ਜੇਸੀਬੀਆਂ ਦੇ ਤਾਂ ਮੈਨੂੰ ਲੱਗਦਾ ਕਿ ਜੇਸੀਬੀਆਂ ਦੇ ਜਾਂ ਹੋਰ ਮਸ਼ੀਨਰੀ ਜਿਸ ਤੇ ਵੀ ਵਰਤੋਂ ਕੀਤੀ ਜਾਂਦੀ ਹੈ ਟਰੈਕਟਰ ਟਰਾਲੀਆਂ ਦੀ, ਤਾਂ ਉਹਨਾਂ ਦੇ ਨਿਸ਼ਾਨ ਆ ਜਿਹੜੇ ਤਾਜ਼ੇ ਨਿਸ਼ਾਨ ਨੇ ਜੀ।
ਦੇਖੋ chetan ਜੀ, ਉਹ ਤਾਂ ਪਿੰਡ ਵਾਲਿਆਂ ਨੇ ਦੱਸਿਆ ਵੀ ਸਾਢੇ ਚਾਰ ਵਜੇ ਉੱਧਰੋਂ ਗੁਰਦੁਆਰਾ ਸਾਹਿਬ ਤੋਂ ਪਾਠ ਸ਼ੁਰੂ ਹੁੰਦਾ ਆ, ਉੱਧਰੋਂ ਇਹ ਆ ਜਾਂਦੇ ਆ ਤੇ ਲੋਕ ਜਿਹੜੇ ਨੇੜੇ ਘਰਾਂ ਦੇ ਆ ਉਹ ਸਰਪੰਚਾਂ ਪੈਂਚਾਂ ਕੋ ਭੱਜਦੇ ਆ ਵੀ ਸਾਨੂੰ ਬਚਾਓ, ਉੱਥੇ ਫੇਰ ਆ ਗਏ ਆ। ਉਹ ਕਹਿੰਦਾ ਸਾਡੇ ਆਣ ਤੇ ਭੱਜ ਜਾਂਦੇ ਆ, ਫੇਰ ਲੱਗ ਪੈਂਦੇ ਆ, ਜਾਣੀ ਹਟ ਨਹੀਂ ਰਹੇ ਕੋਈ ਵੀ ਹੈਗੇ ਆ ਜੀ।
ਤੇ ਸੋ ਪਿੰਡ ਬਾੜੀਆਂ ਕਲਾਂ ਤੇ ਬਾੜੀਆਂ ਖੁਰਦ ਦੀ ਅੱਜ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ dc hoshiarpur ਮੈਡਮ ਹੁਣਾਂ ਨੂੰ ਵੀ ਮੈਂ ਅਪੀਲ ਕਰਨਾ ਚਾਹਾਂਗਾ, ਉਸ ਤੋਂ ਬਾਅਦ ਇਹ mining ਆਫੀਸਰ ਨੇ ਉਹਨਾਂ ਨੂੰ, ਪੁਲਿਸ ਪ੍ਰਸ਼ਾਸਨ ਹੈ, ਸਭ ਤੋਂ ਵੱਡੀ ਗੱਲ ਸਿਆਸਤਦਾਨ, ਚਾਹੇ ਇਸ ਹਲਕੇ ਦਾ mla ਹੈ ਚਾਹੇ ਹੁਸ਼ਿਆਰਪੁਰ ਦੇ mp ਨੇ। ਬੜੀ ਇੱਕ ਸ਼ਰਮ ਵਾਲੀ ਗੱਲ ਹੈ ਕਿ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਰਕਬੇ ਨੂੰ ਉਹ ਖੋਰਾ ਲਾਇਆ ਜਾ ਰਿਹਾ, ਪਰ ਵੱਡਾ ਸਵਾਲ ਇਹ ਹੈ ਕਿ ਆਖਰਕਾਰ ਇਸ ਮਾਫੀਏ ਨੂੰ ਕਿਸ ਦੀ ਸ਼ਹਿ ਹਾਸਲ ਹੈ, ਕਿਸ ਮਾਫੀਏ ਦੇ ਸਿਰ ਤੇ mining ਵਿਭਾਗ ਦਾ ਹੱਥ ਹੈ, ਕਿ ਇਸ ਮਾਫੀਏ ਦੇ ਸਿਰ ਤੇ ਕਿਸੇ ਸਿਆਸਤਦਾਨ ਦਾ ਹੱਥ ਹੈ, ਕਿਉਂਕਿ ਐਡੀ ਵੱਡੀ ਚੋਰੀ ਨੂੰ ਜਾਂ ਐਡੇ ਵੱਡੇ ਕਾਂਡ ਨੂੰ ਅੰਜਾਮ ਦੇਣਾ ਉਹ ਕਿਸੇ ਵੀ ਵੱਡੇ ਬੰਦੇ ਦੇ ਜਾਂ ਵੱਡੇ ਰਸੂਖਦਾਰ ਬੰਦੇ ਦੇ ਆਸ਼ੀਰਵਾਦ ਤੋਂ ਬਿਨਾਂ ਅਜਿਹਾ ਸੰਭਵ ਨਹੀਂ ਹੋ ਸਕਦਾ। ਸੋ ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ, ਹੁਸ਼ਿਆਰਪੁਰ ਪ੍ਰਸ਼ਾਸਨ ਜਾਂ ਸਿਆਸਤਦਾਨ ਕੀ ਰੁਖ ਅਖਤਿਆਰ ਕਰਦੇ ਨੇ, ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਅਦਾਰਾ hoshiarpur news ਵੱਲੋਂ ਪਿੰਡ ਸੂਣਾ halka chabbewal ਅਧੀਨ ਉਹ ਪਿੰਡ ਆਉਂਦਾ ਸੀ, ਉੱਥੇ ਦੇ ਜੰਗਲ ਦੇ ਵਿੱਚੋਂ ਜਦੋਂ ਸੈਂਕੜੇ ਦਰਖਤਾਂ ਦੀ ਕਟਾਈ ਕੀਤੀ ਗਈ ਹੈ ਤਾਂ ਉਸ ਵਕਤ ਵੀ ਅਦਾਰਾ hoshiarpur news ਨੇ ਆਪਣੀ ਜਾਨ ਨੂੰ ਦਾਅ ਤੇ ਲਾ ਕੇ ਜੰਗਲ ਦੇ ਵਿੱਚ ਖੜ ਕੇ ਜਿਹੜੀ ਉਹ ਕਵਰੇਜ ਕੀਤੀ ਸੀ। ਤਾਂ ਹੁਣ ਸੁਣਨ ਦੇ ਵਿੱਚ ਆਇਆ ਕਿ ਜੰਗਲਾਤ ਮਹਿਕਮੇ ਨੇ ਜੇ ਜਿਸ ਵੱਲੋਂ ਦਰਖਤਾਂ ਦੀ ਚੋਰੀ ਕਟਾਈ ਕੀਤੀ ਗਈ ਆ ਉਸ ਨੂੰ ਲੱਖਾਂ ਰੁਪਏ ਜਿਹੜੇ ਉਹ ਜ਼ੁ- ਲੱਖਾਂ ਰੁਪਏ ਦਾ ਜੁਰਮਾਨਾ ਵੀ ਉਸ ਨੂੰ ਲਗਾਇਆ ਗਿਆ। ਸੋ ਹੁਣ ਵੇਖਣਾ ਹੋਵੇਗਾ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਇਸ ਦੁਖਾਂਤ ਤੇ ਕੀ ਕਾਰਵਾਈ ਕਰਦੀ ਹੈ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।